ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਿਓ ਸੱਜਣੋ। ਪਿੰਡ ਬੁਰਜ ਨੱਥੋਕੇ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਸੱਜਣੋ। ਤੇ ਇਸ ਵੇਲੇ ਹੈਪੀ ਭਰਾ ਦੇ ਕੋਲੇ ਆ, ਇੱਕ ਝੋਟੀ ਵੀਰ ਦੇ ਕੋਲੇ ਤਾਜੀ ਸੂਈ ਆ। ਕੀ ਹਿਸਾਬ ਕਿਤਾਬ ਆ, ਸਾਰੀ ਡਿਟੇਲ ਲੈਨੇ ਆ। ਤੇ ਕਿਸੇ ਭਰਾ ਦੇ ਸੱਜਣੋਂ ਪਸੰਦ ਆਉਂਦੀ, ਆਪਾਂ ਹਰ ਵੀਡੀਓ 'ਚ ਕਹਿੰਦੇ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਇੱਕ ਰਿਕੁਐਸਟ ਬੇਨਤੀ ਇਹ ਰਹਿੰਦੀ ਹੈ ਕਿ ਸੱਜਣੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਤੇ ਆਜੋ ਕਰੀਏ ਗੱਲਬਾਤ ਤੇ ਤੋਰ ਤਾਰ ਕੇ ਵੀ ਨੇ। ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ?
ਐ ਵਧੀਆ, ਕਿਰਪਾ ਸਤਿਗੁਰ ਦੀ, ਐ ਚੜ੍ਹਦੀ ਕਲਾ ਜੀ।
ਤੂੜੀ ਤਾੜੀ ਬਣਾ ਲਈ ਕਿ ਬਣਾਉਣੀ ਹੈ ਜੇ?
ਬਣਾਈ ਜਾਂਦੇ ਆ, ਭਰੀਆਂ ਪੰਦਰਾਂ ਵੀਹ ਟੱਲੇ ਕੁਝ ਬਣਾਉਂਦੇ ਆ।
ਅੱਛਾ, ਇਹਦੇ ਕਾਰਨ ਵੀ ਕੇਰਾ ਆਪਣੇ ਕੰਮ 'ਚ ਫਰਕ ਪੈਂਦਾ ਹਨਾ, ਕਿਉਂਕਿ ਇਹ ਇੱਧਰ ਵੜ ਜਾਂਦੇ ਭੈਣਾਂ ਭਰਾ ਆਪਣੇ,
ਹਾਂਜੀ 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 ਤੈਨੂੰ ਪਤਾ ਫਿਰ ਇਹ ਤੂੜੀ ਦਾ ਸਾਂਭ ਲਈ ਨਾ, ਫਿਰ ਸੌਖਾ ਹੋ ਜਾਂਦਾ ਕੰਮ।
ਸੌਖਾ ਹੁੰਦਾ ਸਿਆ ਸਾਰਾ ਸਿਆਲ ਇਹੀ ਚੱਲਣਾ ਆਪਣਾ ਹਨਾ ਦਾਰੋਮਦਾਰ।
ਇਹ ਉਹਦੇ ਪਾਉਣਾ ਆਪਾਂ ਸਾਰਾ ਸਿਆਲ ਗਰਮੀਆਂ। ਹਾਂਜੀ ਬਸ ਜੀ। ਹਾਂਜੀ, ਐਡਰੈਸ ਆਪਣਾ ਪਿੰਡ ਬੁਰਜ ਨੱਥੂਕੇ ਆ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਆ ਜੀ।
ਤੇ ਹੈਪੀ ਐਡਰੈਸ ਆਪਣਾ? ਠੀਕ ਆ। ਤੇ
ਤੇ ਫੋਨ ਨੰਬਰ ਆਪਣਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ।
ਤੇ ਆਪਾਂ ਨੂੰ ਸਰਹਾਲੀ ਪੰਜ ਚਾਰ ਕਿਲੋਮੀਟਰ ਆ
ਸਰਹਾਲੀ ਪੰਜ ਚਾਰ ਕਿਲੋਮੀਟਰ ਆਪਾਂ ਨੂੰ ਤੇ ਪੱਟੀ ਪੰਜ ਚਾਰ, ਪੱਟੀ ਵੀ ਇੰਨਾ ਹੀ ਹੈ।
ਤੇ ਪੱਟੀ ਵੀ ਹੈ ਨਾ, ਵਿਚਾਲੇ ਬੈਠੇ ਜਮਾਂ।
ਹਾਂਜੀ ਹਾਂਜੀ ਹਾਂਜੀ।
ਤੇ ਹੈਪੀ, ਇਹ ਝੋਟੀ ਕਿਹੜਾ ਸੂਆ ਸੂਈ ਤੇ ਕਿੰਨੇ ਟਾਈਮ ਦੀ ਸੂਈ ਆ?
ਉਹਨੂੰ ਸੂਈ ਜੀ ਪੰਦਰਾਂ ਦਿਨ ਹੋ ਗਏ ਆ।
ਠੀਕ ਆ,
ਹਾਂਜੀ, ਦੂਜਾ ਸੂਆ ਵਾ, ਦਸ ਕਿਲੋ ਦਾ ਮਿੰਤੀ ਵਾਲਾ ਵਾ ਐ ਮਿਣ ਕੇ ਦੇ ਦਾਂਗੇ ਆਪਾਂ ਦੋ ਟਾਈਮ, ਜਿਹੜਾ ਵੀ ਦੋ ਟਾਈਮ ਤਿੰਨ ਟਾਈਮ।
ਠੀਕ ਆ। ਦਸ ਕਿਲੋ ਦੁੱਧ ਹੈਗਾ ਜਿਹੜਾ ਵੀ ਆ ਜੇ। ਕੱਦ ਕੁੱਦ ਚੰਗਾ
ਪੋਲੀ ਵੱਡੀ ਹੈ, ਛੋਟੀ ਨਹੀਂ ਕੋਈ।
ਹਨਾ।
ਹਾਂਜੀ, ਬੱਚਾ ਕੱਟਾ ਬਾਈ ਮਗਰ।
ਬੱਚਾ ਇਹਦੇ ਕੋਲੇ ਕੱਟਾ ਮਗਰ, ਚੋਣ ਚਾਣ ਇੱਕ ਨੰਬਰ ਆ ਨਾ।
ਹਾਂਜੀ, ਬਹੁਤ ਜ਼ਿਆਦੀ ਚੋਣ ਪੋਲੀ ਆ।
ਠੀਕ ਆ, ਓਕੇ ਰਿਪੋਰਟ ਆ।
ਹਾਂਜੀ,
ਤੇ ਹੈਪੀ ਕੱਢੀਏ ਹਾਂ ਬਾਹਰ ਇਹਨੂੰ ਵੀਰੇ। ਲਓ ਵੀ ਸੱਜਣੋ, ਕੱਦ ਕਾਠ ਚੰਗਾ, ਸਿੰਗ ਸੋਹਣਾ ਤੇ ਸਰੀਰਕ ਢਾਂਚਾ ਵੀ ਚੰਗਾ।
ਉਧਰ ਦੀ ਆ ਝੋਟੀ।
ਠੀਕ ਆ, ਮਾਲਵੇ ਏਰੀਏ ਦੀ ਨਹੀਂ?
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਬਾਈ ਉਹਦਾ ਏਡੀ ਕੱਟੀ ਆਪਣੀ ਕਿਤੇ ਸੂੰਦੀ ਆ।
ਹਾਂ ਵੇਖੋ ਸੱਜਣੋ, ਤੋਰ ਕਰ ਲਓ ਚੈੱਕ।
ਇਹ ਲੰਮੀ ਤੋਰ ਦੇ
ਹਾਂ ਪੈਠ, ਹਾਂ ਛੋਟੀ ਨਹੀਂ ਗੀ।
ਕੋਈ ਛੋਟੀ ਕੱਟੀ ਨਹੀਂ ਗੀ।
ਹੈਪੀ ਕਹਿੰਦਾ ਪੈਠ ਪੁੜਾ ਵੀ ਚੰਗਾ, ਉਹਦੇ ਕੱਦ ਤੋਂ ਵੀ ਅੰਦਾਜ਼ਾ ਲਾ ਸਕਦੇ ਆ।
ਵੇਖ ਲਓ,
ਤੇ ਥਣ ਲੇਵੇ ਦੀ ਕੁਆਲਿਟੀ ਵੀ ਚੰਗੀ ਆ ਸੱਜਣੋ।
ਵੇਖ ਲਓ ਨਾੜਾ ਨੂੜਾ ਕਿੱਦਾਂ ਲਵੇ ਤੇ ਕੋਈ ਇਹ ਨਹੀਂ ਵੀ ਬਾਜ਼ਾਰ ਲਗਾ ਹੋਊ ਵਾਲਾ ਥਣਾ ਥਣਾ ਚ ਨਹੀਂ ਮੈਂ ਆਈ।
ਹਾਂ ਨਹੀਂ ਨਹੀਂ ਨਹੀਂ, ਕੋਈ ਸ਼ੱਕ ਨਹੀਂ।
ਹਾਂਜੀ, ਦਸ ਕਿਲੋ ਤਾਂ ਮਿੰਤੀ ਵਾਲਾ ਆਊ ਕੱਟੀ ਕੋਲੇ।
ਠੀਕ ਆ,
ਹਾਂਜੀ, ਅਗਲੇ ਦੀ ਸੇਵਾ ਨਾਲ ਵਾਜੇ ਕਰਜੇ ਬਾਰਾਂ ਕਰਜੇ ਤੇਰਾਂ, ਜਿੰਨਾ ਆਪਣੇ ਘਰੇ ਆਪਾਂ ਉਹਨਾਂ ਚਵਾ ਕੇ ਦੇਵਾਂਗੇ।
ਠੀਕ ਆ। ਦਸ ਕਿਲੋ ਚੋ ਸਕਦਾ ਅਗਲਾ।
ਹਾਂਜੀ ਹਾਂਜੀ, ਦੋ ਟਾਈਮ ਕੋਈ ਤਿੰਨ ਟਾਈਮ ਤਸੱਲੀ ਕਰੇ ਆਪਣੇ ਵੱਲੋਂ।
ਹੈਪੀ ਕਹਿੰਦਾ ਵੀ ਸੱਜਣੋ ਇੱਥੇ ਤਸੱਲੀ ਕਰ ਲਿਓ, ਭਾਵੇਂ ਦੋ ਟਾਈਮ ਚੋ ਲਿਓ ਚਾਰ।
ਜਿਹੜਾ ਬਾਅਦ ਵਿੱਚ ਲਾਮਾ ਉਸ ਨੂੰ ਤਾਂ ਮਾੜਾ, ਕੋਈ ਆਪਣੇ ਕਿਹੜੀਆਂ ਘਰ ਦੀਆਂ ਏ।
ਹਾਂ ਗਾਉਂ ਆਉਂਦੀਆਂ।
ਬਸ ਜੀ।
ਠੀਕ ਆ। ਤੇ ਹੈਪੀ ਕੀ ਰੇਟ ਕੀ ਰਹੂਗਾ ਇਹਦਾ?
ਉਹਦਾ ਮੁੱਲ ਕਰਨ ਨੂੰ ਭਾਵੇਂ ਲੱਖ ਕਰ ਲਈ, ਇੱਕ ਪੰਜ ਕਰ ਲਈਏ, ਨੱਬੇ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਆ। ਕਰ ਦਈਏ ਮਾਣ ਤਾਨ ਹੋਰ ਵੀ।
ਅਠਾਸੀ ਦੀ ਝੋਟੀ ਦੇ ਵਿੱਚ ਪਹੁੰਚ ਕਰ ਦਿਆਂਗੇ, ਦੋ ਸੌ ਕਿਲੋਮੀਟਰ ਤਾਈਂ ਫ੍ਰੀ।
ਅੱਛਾ, ਅਠਾਸੀ ਦੀ ਦੇ ਕੇ ਤੇ ਦੋ ਸੌ ਕਿਲੋਮੀਟਰ ਤੱਕ ਪਹੁੰਚ।
ਹਾਂਜੀ, ਦੋ ਸੌ ਕਿਲੋਮੀਟਰ ਤਾਈਂ ਪਹੁੰਚ ਫ੍ਰੀ।
ਅੱਛਾ, ਅੱਜ ਵੱਡੀ ਆਫਰ।
ਹਾਂਜੀ, ਵੱਡੀ ਆਫਰ ਦੇ ਦੀ ਅੱਜ, ਕੋਈ ਚੱਕਰ ਕਰਕੇ ਕੋਈ ਗੱਲ ਨਹੀਂ।
ਤੂੜੀ ਤਾੜੀ ਤਾਂ ਨਹੀਂ ਬਣਾਉਣੀ ਵੀ ਉਹਦੇ ਚੱਕਰ 'ਚ ਕਹਿੰਦਾ ਹੋਵੇਂ ਵੀ ਜਾਣ ਦੇ, ਹਨਾ?
ਹਾਂਜੀ,
ਨਹੀਂ ਠੀਕ ਆ, ਘਰ ਦੇ ਪਿੱਛੋਂ ਕਰਾ ਦਈਏ ਤਸੱਲੀ ਫਿਰ ਤੂੰ।
ਮੈਂ ਕੱਟੀ ਮਾੜੀ ਨਹੀਂ ਕਿ ਅਠਾਸੀ ਹਜ਼ਾਰ ਦੀ ਕੱਟੀ ਦੇ ਦਿਆਂਗੇ, ਦੋ ਸੌ ਕਿਲੋਮੀਟਰ ਤਾਈਂ ਪਹੁੰਚ ਫ੍ਰੀ।
ਠੀਕ ਆ। ਨਹੀਂ ਠੀਕ,
ਦਸ ਕਿਲੋ ਦੁੱਧ ਮਿੰਤੀ ਵਾਲਾ ਹੋਊਗਾ ਕੱਟੀ ਕੋਲ।
ਦੋ ਸੌ ਕਿਲੋਮੀਟਰ ਤੱਕ ਪਹੁੰਚ ਫ੍ਰੀ ਫ੍ਰੀ ਤੇ ਦੋ ਘੱਟ ਨੱਬੇ ਦੀ ਦੇ ਦਿਆਂਗੇ, ਹਨਾ?
ਹਾਂਜੀ ਹਾਂਜੀ।
ਨਹੀਂ ਠੀਕ ਆ, ਕੋਈ ਸ਼ੱਕ ਨਹੀਂ। ਲਓ ਵੀ ਸੱਜਣੋ, ਅੱਜ ਭਰਾ ਕੋਲੇ ਇੱਕ ਹੀ ਝੋਟੀ ਆ, ਇਹ ਤੁਹਾਡੇ ਨਾਲ ਸਾਂਝੀ ਕਰਤੀ ਆ ਤੇ ਕਰਕੇ ਤਸੱਲੀ ਨਾਲ ਕਰਿਓ ਖਰੀਦਦਾਰੀ। ਨੰਬਰ ਲਾਉਣੇ ਆਪਾਂ ਸਕਰੀਨ ਤੇ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।